ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਅੱਜ ਦੀ ਅਸੀਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ ਜੀ, ਉਹਦੇ ਚ ਕਾਫੀ ਜ਼ਿਆਦਾ ਜਿਹੜੀ ਹੈਗੀ ਆ ਜਾਣਕਾਰੀ ਲੈ ਕੇ ਆਏ ਹਾਂ ਤੇ ਤੁਹਾਡੇ ਨਾਲ ਸਾਰੀ ਅ, ਉਹ ਜਾਣਕਾਰੀ ਹੁਣ ਵਿਸਥਾਰ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਸ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਸਵਾਲ ਤਾਂ ਹਰ ਇੱਕ ਦੇ ਦਿਮਾਗ 'ਚ ਇਹੀ ਚੱਲ ਰਿਹਾ ਕਿ ਚਾਰ ਜੂਨ ਨੂੰ ਹੁਣ ਜਦੋਂ ਬੈਂਕ ਆਫ ਕੈਨੇਡਾ ਵਾ, ਉਹਨਾਂ ਦੇ ਜਿਹੜੇ ਇੰਟਰਾ ਅ, ਆਪਣੇ ਅ, ਵਿਆਜ ਦੀ ਦਰ ਆ, ਉਹਦਾ ਕਿੱਥੇ ਕੁ ਉਹ ਰ- ਅਮ, ਰੱਖਦੇ ਨੇ ਉਹਨੂੰ, ਤਾਂ ਕਿ ਕਈ ਵਾਰੀ ਹੁੰਦਾ ਸਾਡੇ ਵੀ ਅਸੀਂ ਫਿਊਚਰ ਦੇ ਵਿੱਚ ਵੀ ਕੋਈ ਅ, ਫੈਸਲੇ ਲੈਣੇ ਹੁੰਦੇ ਆ ਕਿ ਅਸੀਂ ਕੀ ਕਰਨਾ ਚਾਹੁੰਦੇ ਆ, ਕਿੱਦਾਂ ਹੈ। ਤੇ ਨਾਲ ਦੀ ਨਾਲ ਜਿਹੜੇ ਲੋਕ ਇਹ ਸੋਚਦੇ ਨੇ ਕਿ ਸਾਨੂੰ ਮੌਰਗੇਜ ਦੀਆਂ ਪੇਮੈਂਟਾਂ 'ਚ ਥੋੜ੍ਹੀ ਬਹੁਤੀ ਅ, ਢਿੱਲ ਮਿਲ ਜਾਵੇ ਤਾਂ ਕਿ ਥੋੜ੍ਹਾ ਜਿਹਾ ਜੀਵਨ ਜਿਹੜਾ ਸੌਖਾ ਹੋ ਜਾਵੇ, ਅ, ਅੱਜ ਇਹ ਸਾਰਾ ਕੁਝ ਉਹਦੇ ਵਿੱਚ ਕਵਰ ਕਰਾਂਗੇ। ਨਾਲੇ G S T rebate ਜਿਹੜਾ ਨਵਾਂ ਸ਼ੁਰੂ ਹੋਇਆ ਹੈ ਨਵੇਂ ਅ, ਅ, ਜਿਹੜੇ ਪਹਿਲੀ ਵਾਰੀ ਘਰ ਲੈ ਰਹੇ ਨੇ ਉਹਨਾਂ ਵਾਸਤੇ, ਇਹਨਾਂ ਗ- ਦਾ ਜ਼ਰੂਰ ਜ਼ਿਕਰ ਕਰਾਂਗੇ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਵਾਂ ਕਿ ਅਸੀਂ ਜਿਹੜੀਆਂ ਹੁਣ ਇਹ ਵੀਡੀਓਜ਼ ਵੀ ਜਿਹੜੀਆਂ ਅਸੀਂ ਬਣਾ ਰਹੇ ਹਾਂ, ਕਿਉਂਕਿ ਵੀਕਐਂਡ ਦੇ ਉੱਪਰ ਵੀਡੀਓ ਕਾਫੀ ਲੰਮੀ ਬਣ ਜਾਂਦੀ ਆ, ਤੇ ਉਸ ਨੂੰ ਅਸੀਂ ਘਟਾਉਣ ਲਈ ਹੁਣ ਵੀਡੀਓਜ਼ ਨੂੰ ਜ਼ਿਆਦਾ ਵਾਰ ਪੋਸਟ ਕਰਿਆ ਕਰਾਂਗੇ, ਪਰ ਛੋਟੀਆਂ ਵੀਡੀਓਜ਼ ਪੋਸਟ ਕਰਿਆ ਕਰਾਂਗੇ ਤਾਂ ਕਿ ਅਸੀਂ ਵੱਧ ਤੋਂ ਵੱਧ ਜਾਣਕਾਰੀ ਤੁਹਾਡੇ ਤੱਕ ਲਿਆ ਸਕੀਏ ਤੇ ਜਿਹਦੇ ਨਾਲ ਕਿ ਤੁਸੀਂ ਵੀ ਸਹੀ ਫੈਸਲਾ ਲੈ ਸਕੋ। ਤੇ ਇਹਨਾਂ ਨੂੰ ਹੁਣ ਵੱਧ ਤੋਂ ਵੱਧ ਇਕੱਲੇ ਇਕੱਲੇ ਟੌਪਿਕ ਦੇ ਉੱਪਰ ਲਿਆ ਕੇ ਅਸੀਂ ਇਹਨਾਂ ਨੂੰ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤੇ ਰਹੀ ਗੱਲ, ਆਪਾਂ ਅ, ਗੱਲ ਕਰਦੇ ਹਾਂ ਕਿ G S T ਜਿਹੜੀ ਆ ਰਹੀ ਆ, ਉਹਦੇ G S T ਨਾ ਸੌਰੀ ਇਹਦੇ ਜਿਹੜੀ ਬੈਂਕ ਆਫ ਕੈਨੇਡਾ the announcement ਆ ਰਹੀ ਹੈ ਚਾਰ ਜੂਨ ਨੂੰ, ਉਹਦੇ ਵਿੱਚ ਕੀ ਅਸੀਂ ਅ, ਸੋਚਦੇ ਹਾਂ ਵੀ ਬੈਂਕ ਆਫ ਕੈਨੇਡਾ ਕੀ ਫੈਸਲਾ ਲਊਗੀ, ਕਿ ਉਹ ਅ, ਵਿਆਜ ਦੀ ਦਰ ਨੂੰ ਘਟਾਊਗੀ ਜਾਂ ਅ, ਉੱਥੇ ਹੀ ਰੱਖੂਗੀ, ਕਿਸ ਤਰ੍ਹਾਂ ਦਾ ਫੈਸਲਾ ਹੋਊਗਾ ਇਹ। ਇਹਦੇ ਪਿੱਛੇ ਦੋ ਤਿੰਨ ਚੀਜ਼ਾਂ ਦਾ ਅ, ਦੀ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨੀ ਚਾਹੁੰਦੇ ਆ। ਉਹ ਇਹ ਆ ਕਿ ਬੈਂਕ ਆਫ ਕੈਨੇਡਾ ਜਿਹੜੀ ਉਹ ਇੱਕ ਬੜੀ ਕਸੂਤੀ ਸਥਿਤੀ ਦੇ ਵਿੱਚ ਆ। ਉਹਦੇ ਸਾਰਿਆਂ ਨਾਲੋਂ ਵੱਡਾ ਕਾਰਨ ਹੈਗਾ ਵਾ, ਜਿਵੇਂ ਅਸੀਂ ਸਾਰੇ ਜਾਣਦੇ ਹਾਂ ਵੀ ਟੈਰਿਫਸ ਦਾ ਕਰਕੇ ਉਹਨਾਂ ਤੋਂ ਇਹ ਜਿਹੜੇ ਅ, ਜਿਹੜੀ ਇਕਨੋਮੀ ਹੈ ਨਾ, ਉਹਦਾ ਬਿਲਕੁਲ ਸਹੀ ਅੰਦਾਜ਼ਾ ਲਾਉਣਾ ਕਿੱਧਰਲੇ ਪਾਸੇ ਨੂੰ ਜਾ ਰਹੀ ਆ, ਉਹ ਕਾਫੀ ਹੱਦ ਤੱਕ ਇੱਕ ਪ੍ਰੋਬਲਮ ਬਣਿਆ ਹੋਇਆ ਵਾ। ਜਿਵੇਂ ਕਿ ਤੁਹਾਨੂੰ ਦੱਸਦੇ ਹਾਂ ਕਿ ਜਿਹੜਾ ਅ, ਕੈਨੇਡਾ ਦੀ ਜਿਹੜੀ ਇਕਨੋਮੀ ਆ, ਉਹ ਅ, ਜਿਹੜਾ ਪਹਿਲਾ ਚੌਥਾਈ ਹਿੱਸਾ ਸੀ ਸਾਲ ਦਾ, ਅ, ਜਨਵਰੀ, ਫਰਵਰੀ, ਮਾਰਚ ਦੇ ਵਿੱਚ ਦੋ ਪੁਆਇੰਟ ਦੋ ਪਰਸੈਂਟ ਉਹ ਵਧੀ, ਜਦ ਕਿ ਜਿੰਨੇ ਵੀ ਇਕਨੋਮਿਸਟ ਸੀਗੇ ਉਹ ਸਾਰੇ ਇਸ ਚੀਜ਼ ਦਾ ਫ- ਅੰਦਾਜ਼ਾ ਲਾਉਂਦੇ ਸੀ ਕਿ ਇੰਨੀ ਵਧ ਨਹੀਂ ਸਕਦੀ। ਵੱਧ ਤੋਂ ਵੱਧ ਮੇਰਾ ਖਿਆਲ ਅੰਦਾਜ਼ਾ ਜਿਹੜਾ ਉਹਨਾਂ ਨੇ ਲਾਇਆ ਸੀ, ਉਹ ਤਕਰੀਬਨ ਇੱਕ ਪੁਆਇੰਟ ਅੱਠ ਪਰਸੈਂਟ ਦਾ ਲਾਇਆ ਸੀ ਕਿ ਇੰਨੀ ਕੁ ਜ਼ਿਆਦਾ ਵਧ ਸਕਦੀ ਹੈ। ਉਹਦੇ ਪਿੱਛੇ ਇੱਕ ਵੱਡਾ ਕਾਰਨ ਉਹਦੇ ਉਹ ਇਹ ਆ ਕਿ ਟੈਰਿਫ ਤੋਂ ਡਰਦੀਆਂ ਅਮਰੀਕਾ ਦੀਆਂ ਵੱਡੀਆਂ ਜਿੰਨੀਆਂ ਵੀ ਕੰਪਨੀਆਂ ਸੀ, ਜਿੰਨਾ ਵੀ ਉਹਨਾਂ ਨੇ ਕੈਨੇਡਾ ਦੇ ਵਿੱਚੋਂ ਸਮਾਨ ਖਰੀਦਣਾ ਸੀ, ਉਹਨਾਂ ਨੇ ਉਹ ਸਮਾਨ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਪਹਿਲਾਂ ਹੀ ਖਰੀਦ ਕੇ ਉੱਥੇ ਸਟੋਰ ਕਰ ਲਿਆ, ਤੇ ਜਿਸ ਦਾ ਕਰਕੇ ਸਾਨੂੰ ਸਾਰਿਆਂ ਨੂੰ ਲੱਗਿਆ ਵੀ ਕੈਨੇਡਾ ਦੀ ਇਕਨੋਮੀ ਆ ਜਿਹੜੀ ਉਹ ਦੋ ਪੁਆਇੰਟ ਦੋ ਪਰਸੈਂਟ ਵਧੀ। ਪਰ ਇੱਥੇ ਹੁਣ ਇੱਕ ਵੱਡੀ ਮੁਸੀਬਤ ਇਹ ਆ ਕਿ ਉਹਨਾਂ ਨੇ ਸਮਾਨ ਸਟੋਰ ਕਰ ਲਿਆ ਤਾਂ ਕਿ ਉਹਨਾਂ ਨੂੰ ਟੈਰਿਫ ਨਾ ਪੈਣ, ਪਰ ਹੁਣ ਉਹਦਾ ਜਿਹੜਾ ਅਸਰ ਆ, ਅਸੀਂ ਸਾਰੇ ਜਾਣਦੇ ਹਾਂ, ਇਕਨੋਮੀ ਦੇ ਉੱਤੇ ਕਾਫੀ ਜ਼ਿਆਦਾ ਪੈ ਰਿਹਾ, ਕਿਉਂਕਿ ਹੁਣ ਉਹਨਾਂ ਕੰਮ ਨਹੀਂ ਹੈ, ਫੈਕਟਰੀਆਂ ਦੇ ਵਿੱਚ ਵੀ ਕਾਫੀ ਹੱਦ ਤੱਕ ਕੰਮ ਘਟਿਆ ਹੋਇਆ। ਦੂਜੀ ਗੱਲ ਰਹੀ ਕਿ ਜਿਹੜੀ ਆਪਣੀ ਅਨਐਮਪਲੋਇਮੈਂਟ ਆ, ਉਹ ਵੱਧ ਕੇ ਛੇ ਪੁਆਇੰਟ ਨੌਂ ਪਰਸੈਂਟ ਤੇ ਜਿਹੜੀ ਗਈ ਅਪ੍ਰੈਲ ਦੇ ਮਹੀਨੇ ਸਾਰੇ ਕੈਨੇਡਾ ਦੇ ਵਿੱਚ, ਉਹ ਵੀ ਇੱਕ ਅਸਰ ਪਾ ਰਹੀ ਹੈ ਇਸ ਚੀਜ਼ ਦੇ ਉੱਪਰ। ਪਰ ਉਸ ਤੋਂ ਵੀ ਅਗਲੀ ਚੀਜ਼ ਆ ਜਿਹੜੀ, ਉਹ ਹੈਗੀ ਆ ਆਪਣੇ ਮਹਿੰਗਾਈ ਦੀ ਦਰ ਮਹਿੰਗਾਈ ਦੀ ਦਰ ਜਦ ਕਿ ਅਪ੍ਰੈਲ ਦੇ ਮਹੀਨੇ ਘਟ ਕੇ ਇੱਕ ਪੁਆਇੰਟ ਸੱਤ ਪਰਸੈਂਟ ਤੇ ਆਈ ਹੋਈ ਸੀ, ਪਰ ਹੁਣ ਸਾਨੂੰ ਪਤਾ ਕਿ ਟੈਰਿਫਸ ਦਾ ਕਰਕੇ ਉਹਨੇ ਅਸਰ ਪਾਉਣਾ ਹੀ ਪਾਉਣਾ। ਚੀਜ਼ਾਂ ਜਿਵੇਂ ਅਸੀਂ ਜਾਣਦੇ ਹੀ ਹਾਂ ਸਾਰੀਆਂ ਬੜੀਆਂ ਜ਼ਿਆਦਾ ਮਹਿੰਗੀਆਂ ਨੇ। ਤੁਸੀਂ ਕੁਝ ਵੀ ਖਰੀਦਣ ਜਾਂਦੇ ਹੋ, ਤੁਹਾਨੂੰ ਪਤਾ ਲੱਗਦਾ ਵਾ ਕਿ ਵੀ ਬਹੁਤ ਜ਼ਿਆਦਾ ਫਰਕ ਪਿਆ ਹੋਇਆ ਪ੍ਰਾਈਸਾਂ ਨੂੰ। ਤੇ ਇਹ ਮਹਿੰਗਾਈ ਦੀ ਦਰ ਆ ਜਿਹੜੀ ਉਹ ਹੁਣ ਵੱਧ ਰਹੀ ਆ। ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਬੈਂਕ ਆਫ ਕੈਨੇਡਾ ਬੜੀ ਕਸੂਤੀ ਸਥਿਤੀ 'ਚ ਆ, ਉਹਦੇ ਪਿੱਛੇ ਇਹ ਆ ਕਿ ਜਦੋਂ ਮਹਿੰਗਾਈ ਦੀ ਦਰ ਜ਼ਿਆਦਾ ਵੱਧਦੀ ਆ ਤਾਂ ਉਹਨੂੰ ਘਟਾਉਣ ਲਈ ਉਹ ਕੋਸ਼ਿਸ਼ ਕਰਦੇ ਨੇ ਕਿ ਵਿਆਜ ਦੀਆਂ ਦਰਾਂ ਵਧਾਈਆਂ ਜਾਣ, ਪਰ ਇੱਧਰੋਂ ਹੁਣ ਇਕੋਨਮੀ ਬਹੁਤ ਜ਼ਿਆਦਾ ਸਲੋ ਹੋ ਰਹੀ ਆ। ਉਹਦੇ 'ਚ ਹੁਣ ਜਿਸ ਹਿਸਾਬ ਨਾਲ ਜੋਬਾਂ ਲੋਕਾਂ ਕੋਲੇ ਘਟ ਰਹੀਆਂ ਨੇ ਤੇ ਇਕੋਨਮੀ ਸਲੋ ਹੋ ਰਹੀ ਆ, ਤੇ ਬੈਂਕ ਆਫ ਕੈਨੇਡਾ ਵਾ ਜਿਹੜੀ ਉਹ ਬੜੀ ਕਸੂਤੀ ਸਥਿਤੀ ਦੇ ਵਿੱਚ ਆ। ਤੇ ਇਹਦੇ ਨਾਲ ਨਾਲ ਇੱਕ ਮੈਂ ਹੋਰ ਤੁਹਾਨੂੰ ਹੋਰ ਜਾਣਕਾਰੀ ਦੇਣੀ ਚਾਹੁੰਦਾ ਕਿ ਉਹ ਜਿਹੜੀ ਪਹਿਲਾ ਚੌਥਾਈ ਹਿੱਸਾ ਸੀ ਸਾਲ ਦਾ, ਉਹਦੇ ਵਿੱਚ ਚੌਦਾਂ ਲੱਖ ਲੋਕਾਂ ਨੇ ਆਪਦੀਆਂ ਕ੍ਰੈਡਿਟ ਕਾਰਡ ਜਾਂ ਲੋਨ ਦੀਆਂ ਜਾਂ ਮੌਰਗੇਜ ਦੀਆਂ ਪੇਮੈਂਟਾਂ ਨੂੰ ਮਿਸ ਕੀਤਾ। ਇਹ ਇੱਕ ਬਹੁਤ ਵੱਡਾ ਨੰਬਰ ਆ ਤੇ ਇੱਥੋਂ ਵੀ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਕੰਮਕਾਰ ਕਿੰਨੇ ਕੁ ਘਟੇ ਹੋਏ ਆ। ਤੇ ਜਿਹੜਾ ਹੁਣ ਵਿਆਜ ਦੀ ਦਰ ਦਾ ਇਹ ਫੈਸਲਾ ਲੈਣਾ ਬੈਂਕ ਆਫ ਕੈਨੇਡਾ ਨੇ ਉਹ ਚਾਰ ਤਰੀਕ ਨੂੰ, ਉਹਦੇ ਹੁਣ ਤਕਰੀਬਨ ਸੱਤਰ ਪਰਸੈਂਟ ਤੋਂ ਜ਼ਿਆਦਾ ਜਿਹੜੇ ਹੈਗੇ ਚਾਂਸਸ ਹੈਗੇ ਨੇ, ਉਹ ਹੈਗੇ ਨੇ ਕਿ ਉਹ ਇਸ ਇੰਟਰਸਟ ਰੇਟ ਨੂੰ ਹਲੇ ਹੋਰ ਨਹੀਂ ਘਟਾਉਣਗੇ, ਉਹ ਉੱਥੇ ਹੀ ਰੱਖਣਗੇ ਦੋ ਪੁਆਇੰਟ ਸੱਤ ਪੰਜ ਤੇ, ਤਾਂ ਕਿ ਹਲੇ ਚੀਜ਼ਾਂ ਨੂੰ ਹੋਰ ਦੇਖਿਆ ਜਾਵੇ, ਡਾਟਾ ਹੋਰ ਦੇਖਿਆ ਜਾਵੇ ਫਿਊਚਰ ਦੇ ਵਿੱਚ। ਪਰ ਕੁਛ ਕੁ ਹੈ ਨੇ ਇਕੋਨਮਿਸਟ ਜਿਹੜੇ ਕਹਿ ਰਹੇ ਨੇ ਕਿ ਨਹੀਂ ਜੀ, ਉਹਨਾਂ ਨੂੰ ਘਟਾਉਣਾ ਪਊਗਾ, ਪਰ ਹਲੇ ਤੱਕ ਜਿਹੜੇ ਚਾਂਸਸ ਹੈਗੇ ਨੇ ਉਹ ਹੈਗੇ ਨੇ ਸੱਤਰ ਪਰਸੈਂਟ ਤੋਂ ਜ਼ਿਆਦਾ ਚਾਂਸ ਹੈਗੇ ਨੇ ਕਿ ਬੈਂਕ ਆਫ ਕੈਨੇਡਾ ਵਾ ਜਿਹੜਾ ਇਹ ਵਿਆਜ ਦੀ ਦਰ ਨੂੰ ਦੋ ਪੁਆਇੰਟ ਸੱਤ ਪੰਜ ਤੇ ਹੀ ਰੋਕ ਕੇ ਰੱਖੇਗਾ ਫਿਲਹਾਲ ਦੀ ਘੜੀ। ਸੋ ਜਿਹੜੇ ਵੀ ਬੰਦੇ ਇਹ ਉਮੀਦ ਰੱਖ ਰਹੇ ਸੀਗੇ ਕਿ ਸਾਨੂੰ ਥੋੜ੍ਹੀ ਬਹੁਤੀ ਬ੍ਰੇਕ ਮਿਲ ਜੂਗੀ ਜਾਂ ਪੇਮੈਂਟਾਂ ਜਿਹੜੀਆਂ ਮੌਰਗੇਜ ਦੀਆਂ ਘੱਟ ਜਾਣਗੀਆਂ, ਉਹਨਾਂ ਵਾਸਤੇ ਕੋਈ ਬੜੀ ਵਧੀਆ ਖਬਰ ਨਹੀਂ ਹੈ। ਪਰ ਜਿਵੇਂ ਸਾਰਾ ਕੁਝ ਦੇਖਣ ਵਾਸਤੇ ਬੈਂਕ ਆਫ ਕੈਨੇਡਾ ਨੂੰ ਦੇਖਣਾ ਪੈਣਾ ਕਿ ਫੈਸਲਾ ਉਹਨਾਂ ਨੂੰ ਇਹ ਸਾਰੇ ਕਾਸੇ ਨੂੰ ਕਿੱਧਰਲੇ ਪਾਸੇ ਲੈ ਕੇ ਜਾਂਦਾ। ਤੇ ਇਸ ਤੋਂ ਅੱਗੇ ਜਿਹੜੀ ਆਪਾਂ ਗੱਲ ਕਰਦੇ ਹਾਂ ਉਹ ਹੈਗੀ ਵੀ ਜਿਹੜੇ ਫਸਟ ਟਾਈਮ ਹੋਮ ਬਾਇਰ ਨੇ, ਉਹਨਾਂ ਵਾਸਤੇ ਮਈ ਸਤਾਈ ਤੋਂ ਆਪਣੇ ਜਿਹੜੀ ਗਵਰਨਮੈਂਟ ਆਫ ਕੈਨੇਡਾ ਉਹਨਾਂ ਨੇ ਸ਼ੁਰੂ ਕੀਤਾ ਕਿ ਉਹਨਾਂ ਨੂੰ ਨਵੇਂ ਘਰਾਂ ਦੇ ਉੱਪਰ ਕੋਈ ਵੀ ਜੀ ਐਸ ਟੀ ਨਹੀਂ ਦੇਣੀ ਪਊਗੀ। ਅੱਛਾ, ਇਹ ਹੁਣ ਜੀ ਐਸ ਟੀ ਰੀਬੇਟ ਹੈ ਇਹ ਜਿਹੜਾ ਕਿ ਉਹਦੇ ਲਈ ਹਰ ਕੋਈ ਉਹ ਕੁਆਲੀਫਾਈ ਕਰਦਾ ਜਿਹਨੇ ਪਹਿਲੀ ਵਾਰ ਘਰ ਲੈਣਾ। ਜਿਵੇਂ ਹੁਣ ਕਿਸੇ ਨੇ ਵੀ ਘਰ ਲੈਣਾ, ਭਾਵੇਂ ਉਸ ਫੈਮਿਲੀ ਦੇ ਵਿੱਚੋਂ ਸਿਰਫ ਇੱਕ ਬੰਦੇ ਦੇ ਨੇ ਪਹਿਲਾਂ ਕਦੇ ਵੀ ਘਰ ਨਾ ਲਿਆ ਹੋਵੇ, ਪਰ ਜੇਕਰ ਉਹ ਬੰਦਾ ਉਸ ਘਰ ਦੇ ਵਿੱਚ ਰਹਿੰਦਾ ਵਾ ਤਾਂ ਉਹ ਇਸ ਜੀ ਐਸ ਟੀ ਲਈ ਅਪਲਾਈ ਕਰ ਸਕਦੇ ਨੇ। ਇਹ ਵੱਧ ਤੋਂ ਵੱਧ ਦਸ ਲੱਖ ਦੀ ਕੀਮਤ ਵਾਲੇ ਘਰਾਂ ਤੱਕ ਇਹ ਰਿਬੇਟ ਜਿਹੜਾ ਪੂਰੀ ਕੀਮਤ 'ਚ ਮਿਲੂਗਾ ਪੰਜਾਹ ਹਜ਼ਾਰ ਡਾਲਰ। ਤੇ ਰਹੀ ਗੱਲ ਜੇਕਰ ਇਹ ਉਸ ਤੋਂ ਉੱਪਰ ਵੀ ਜਾਂਦਾ ਵਾ ਕੋਈ, ਜੇ ਇੱਕ ਮਿਲੀਅਨ ਤੋਂ ਉੱਪਰ ਜਾਂਦੇ ਹੋ, ਡੇਢ ਮਿਲੀਅਨ ਤੱਕ ਇਹ ਰਿਬੇਟ ਹੈਗਾ, ਪਰ ਇਹ ਫਿਰ ਘਟਦਾ ਜਾਂਦਾ। ਜਿਵੇਂ ਕਿਸੇ ਨੇ ਗਿਆਰਾਂ ਲੱਖ ਦਾ ਘਰ ਲਿਆ ਤਾਂ ਉਹਨੂੰ ਚਾਲੀ ਕੁ ਹਜ਼ਾਰ ਮਿਲੂਗਾ, ਤੇ ਜੇ ਕਹਿ ਲਓ ਜੇ ਕਿਸੇ ਨੇ ਪੰਦਰਾਂ ਲੱਖ ਦੇ ਨੇੜੇ ਤੇੜੇ ਘਰ ਲਿਆ ਤਾਂ ਉਹਨਾਂ ਨੂੰ ਇਹ ਦਸ ਕੁ ਹਜ਼ਾਰ ਡਾਲਰ ਰਿਬੇਟ ਮਿਲੂਗਾ, ਉਹ ਉੱਥੇ ਘਟ ਜਾਊਗਾ। ਪਰ ਇੱਕ ਮਿਲੀਅਨ ਜਿਵੇਂ ਕਹਿ ਦਿੰਦੇ ਆਪਾਂ ਦਸ ਲੱਖ ਡਾਲਰ ਦੀ ਕੀਮਤ ਤੱਕ ਦੇ ਘਰ ਵਾਲਿਆਂ ਵਾਸਤੇ ਇਹ ਜੀ ਐਸ ਟੀ ਹੈ ਜਿਹੜੀ ਉਹਨਾਂ ਨੂੰ ਪੂਰਾ ਫੁੱਲ ਰਿਬੇਟ ਪੰਜ ਪਰਸੈਂਟ ਆ ਜਿਹੜਾ ਉਹ ਮਿਲੂਗਾ। ਤੇ ਇਹ ਮਈ ਸਤਾਈ ਤੋਂ ਸ਼ੁਰੂ ਹੋ ਗਿਆ ਤੇ ਦਸੰਬਰ ਇਕੱਤੀ ਦੋ ਹਜ਼ਾਰ ਤੀਹ ਤੱਕ ਇਹ ਚੱਲੂਗਾ ਤੇ ਬੈਂਕ ਆਫ ਕੈਨੇਡਾ ਜਿੰਨੇ ਵੀ ਫਸਟ ਟਾਈਮ ਹੋਮ ਬਾਇਰ ਹੈਗੇ ਆ, ਉਹਨਾਂ ਨੂੰ ਇਹ ਅ, ਜ਼ਰੂਰ ਰਿਬੇਟ ਦਊਗੀ। ਅੱਛਾ, ਹੁਣ ਇਸ ਤੋਂ ਅਗਲੀ ਗੱਲ ਆ ਜਾਂਦੀ ਹੈ ਕੈਲਗਰੀ ਦੀ ਮਾਰਕੀਟ ਦੀ। ਕੈਲਗਰੀ ਦੀ ਰੀਅਲ ਐਸਟੇਟ ਮਾਰਕੀਟ ਹੈ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਸਲੋ ਕਾਫੀ ਹੱਦ ਤੱਕ ਹੋਈ ਹੋਈ ਆ, ਬਹੁਤ ਜ਼ਿਆਦਾ ਫਰਕ ਪਿਆ ਹੋਇਆ। ਅਸੀਂ ਵੀ ਜਿਵੇਂ ਸੈਲਰਸ ਦੇ ਨਾਲ ਕੰਮ ਕਰਦੇ ਆ ਤਾਂ ਅ, ਕਾਫੀ ਡਿਫਿਕਲਟੀ ਆ ਰਹੀ ਹੈ ਕਿ ਬਾਇਰਸ ਮਾਰਕੀਟ ਦੇ ਵਿੱਚ ਓਨੇ ਹੈ ਨਹੀਂ ਹੁਣ। ਅ, ਕੋਸ਼ਿਸ਼ ਕਰਦੇ ਹਾਂ ਅਸੀਂ ਵੀ ਕਿ ਵੱਧ ਤੋਂ ਵੱਧ ਜਿਹੜੀਆਂ ਹੈਗੀ ਆ ਮਾਰਕੀਟਿੰਗ ਚੱਲੀ ਜਾਵੇ ਤਾਂ ਕਿ ਪ੍ਰਾਪਰਟੀ ਜਿਹੜੀ ਉਹ ਸੇਲ ਹੋ ਜਾਵੇ ਜ਼ਰੂਰ। ਤੇ ਉਹਦੇ ਵਿੱਚ ਪਰ ਪ੍ਰੋਬਲਮਸ ਜਿਵੇਂ ਤੁਹਾਨੂੰ ਪਤਾ ਹੀ ਹੈ ਹੁਣ ਕਾਫੀ ਇਕੱਠੀਆਂ ਹੋਈਆਂ ਹੋਈਆਂ ਨੇ ਤੇ ਮਾਰਕੀਟ ਦੇ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਕਾਫੀ ਹੱਦ ਤੱਕ ਮਿਲ ਰਿਹਾ। ਤੇ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਨੌਂ ਸੌ ਚਾਰ ਪ੍ਰਾਪਰਟੀਆਂ ਮਾਰਕੀਟ ਦੇ ਵਿੱਚ ਨਵੀਆਂ ਆਈਆਂ ਤੇ ਇੱਕ ਸੌ ਅੱਠ ਪ੍ਰਾਪਰਟੀ ਸੀਗੀਆਂ ਜਿਹੜੀਆਂ ਬੈਕ ਔਨ ਮਾਰਕੀਟ ਆਈਆਂ, ਅਹ ਸੱਤ ਸੌ ਉਣਾਹਠ ਪ੍ਰਾਪਰਟੀ ਸੀਗੀਆਂ ਜਿਹੜੀਆਂ ਪ੍ਰਾਈਸ ਘਟੀ। ਸੋ ਜਿਵੇਂ ਤੁਹਾਨੂੰ ਪਤਾ ਹੀ ਪ੍ਰਾਈਸ ਸਾਰੇ ਪਾਸੇ ਐਡਜਸਟ ਹੋ ਰਹੀ ਹੈ। ਸੱਤ ਸੌ ਉਣਾਹਠ ਪ੍ਰਾਪਰਟੀਆਂ ਦੀ ਪ੍ਰਾਈਸ ਘਟੀ, ਇੱਕੀ ਪ੍ਰਾਪਰਟੀਆਂ ਦੀ ਪ੍ਰਾਈਸ ਵਧੀ, ਆ ਪੰਜ ਸੌ ਚਾਲੀ ਪ੍ਰਾਪਰਟੀਆਂ ਪੈਂਡਿੰਗ ਹੋਈਆਂ ਤੇ ਛੇ ਸੌ ਸੱਠ ਪ੍ਰਾਪਰਟੀ ਸੋਲਡ ਹੋਈਆਂ। ਅੱਛਾ, ਹੁਣ ਇਹਦੇ ਚ ਉਹ ਪ੍ਰਾਪਰਟੀਆਂ ਜ਼ਿਆਦਾ ਵਿਕ ਰਹੀਆਂ ਨੇ ਜਿਹੜੀਆਂ ਹਲੇ ਵੀ ਅਫੋਰਡੇਬਲ ਹੈਗੀਆਂ ਨੇ, ਜਿਵੇਂ ਕਹ ਲਓ ਛੇ ਲੱਖ ਤੋਂ ਥੱਲੇ ਥੱਲੇ ਨੇ ਜਿਹੜੀਆਂ, ਅ, ਉਹਨਾਂ ਦੀ ਸੇਲ ਆ ਜਿਹੜੀ ਮਾੜੀ ਮੋਟੀ ਹਲੇ ਵੀ ਕਾਫੀ ਹੱਦ ਤੱਕ ਚੱਲੀ ਜਾ ਰਹੀ ਆ। ਪਰ ਉੱਪਰ ਜਿਹੜੀ ਉਹ ਅ, ਕਹਿ ਲਓ ਵੀ ਇੱਕ ਤਰ੍ਹਾਂ ਦੀ ਸਟਰਗਲ ਆ ਜਿਹੜੀ ਉਹ ਅ, ਬੜੀ ਹੀ ਰੀਅਲ ਕਹਿ ਦਿੰਦੇ ਆਪਾਂ ਵੀ ਬੜੀ ਬਿਲਕੁਲ ਉਹਨੂੰ ਫੇਸ ਕਰਨਾ ਪੈ ਰਿਹਾ। ਅ, ਨੜਿੰਨਵੇਂ ਪ੍ਰਾਪਰਟੀਆਂ ਨੇ ਜਿਹੜੀਆਂ ਐਕਸਪਾਇਰਡ ਹੋਈਆਂ, ਸੱਤ ਪ੍ਰਾਪਰਟੀਆਂ ਸੀ ਜਿਹੜੀਆਂ ਵਿਡਰਾਨ ਹੋਈਆਂ ਤੇ ਤਿੰਨ ਸੌ ਪੰਜ ਪ੍ਰਾਪਰਟੀਆਂ ਸੀ ਜਿਹੜੀਆਂ ਟਰਮੀਨੇਟ ਹੋਈਆਂ। ਰੀਅਲ ਐਸਟੇਟ ਦੇ ਵਿੱਚ ਅ, ਬੜੀ ਅ, ਚੀਜ਼ ਹੁੰਦੀ ਹੈ ਕਿ ਇਹਦੇ ਵਿੱਚ ਜਾਣਕਾਰੀ ਦਾ ਹੋਣਾ ਅ, ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਐਕਸਪੀਰੀਅੰਸ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਤਾਂ ਕਿ ਤੁਹਾਨੂੰ ਅ, ਵਧੀਆ ਜਿਹੜੇ ਫੈਸਲੇ ਹੈਗੇ ਤੁਸੀਂ ਉਹ ਲੈ ਸਕੋ। ਤੇ ਅਗਰ ਤੁਹਾਨੂੰ ਰੀਅਲ ਐਸਟੇਟ ਵਿੱਚ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਸਾਨੂੰ ਜ਼ਰੂਰ ਕਾਲ ਕਰਿਓ। ਫੋਨ ਨੰਬਰ ਹੈ ਚਾਰ ਜ਼ੀਰੋ ਤਿੰਨ ਛੇ ਨੌਂ ਨੌਂ ਦੋ ਤਿੰਨ ਪੰਜ ਪੰਜ। ਧੰਨਵਾਦ ਜੀ।